ਸਤਿ ਸ਼੍ਰੀ ਅਕਾਲ ਜੀ ਸਾਰੀ ਭਰਾਵਾਂ ਨੂੰ, ਹੋਰ ਸਾਰੇ ਭਰਾ ਠੀਕ ਠਾਕ ਜੀ? ਅੱਜ ਵੀਰੋ ਗਾਜਰ ਵਿਖਾਉਂਦੇ ਜੀ ਤੁਹਾਨੂੰ ਆਪਾਂ ਕਿੱਦਾਂ ਦੀ ਬਣੀ ਆ, ਰੰਗ ਬਦਲਣਾ ਸ਼ੁਰੂ ਹੋਇਆ ਜਾਂ ਨਹੀਂ। ਤੇ ਗਾਜਰ ਹੋ ਗਈ ਅੱਜ ਕਰੀਬ ਅਠੱਤੀ ਉਨਤਾਲੀ ਦਿਨ ਦੀ। ਤੇ ਉਦੋਂ ਇੱਕ ਵੀਡੀਓ ਪਾਈ, ਕਈ ਭਰਾ ਕਹਿੰਦੇ ਏਡੀ ਛੇਤੀ ਤਿਆਰ ਨਹੀਂ ਹੋ ਸਕਦੀ, ਨੱਬੇ ਦਿਨ ਦੇ ਵਿੱਚ ਘੱਟੋ ਘੱਟ ਤਿਆਰ ਹੋਊਗੀ। ਤੇ ਵਿਖਾਉਂਦੇ ਆ ਜੀ ਗਾਜਰ ਤਾਂ ਦੱਸਦੇ ਆ ਇਹਦੇ ਬਾਰੇ ਸਾਰਾ। ਰੰਗ ਬਦਲਣ ਲੱਗ ਪਈ ਆ ਤੇ ਗਾਜਰ ਜਦੋਂ ਪੁੱਟਣ ਲੱਗੇ ਥੱਲੇੋਂ ਟੁੱਟ ਗਈ ਕਾਫੀ ਕਾਫੀ। ਤੇ ਬਾਕੀ ਅੱਜ ਤਰੀਕ ਹੋ ਗਈ ਆ ਜੀ, ਅੱਜ ਉਨੱਤੀ ਤਰੀਕ ਹੋ ਗਈ ਆ, ਉਨੱਤੀ ਅਕਤੂਬਰ, ਠੀਕ ਹੈ ਜੀ। ਤੇ ਇੱਕ ਮਹੀਨੇ ਤੱਕ ਕਰੀਬ ਆਪਾਂ ਪਟਾਈ ਸ਼ੁਰੂ ਕਰ ਦਾਂਗੇ ਜੀ। ਇੱਕ ਮਹੀਨਾ ਜਾਂ ਮੰਨ ਲਓ ਨਵੰਬਰ ਐਂਡ 'ਚ ਜਾਂ ਦਸੰਬਰ ਸ਼ੁਰੂ 'ਚ ਪਟਾਈ ਸ਼ੁਰੂ ਕਰ ਦਾਂਗੇ। ਤੇ ਆਹ ਵੇਖੋ ਜੀ ਗਾਜਰ, ਵੇਖੋ ਜੀ ਰੰਗ ਬਦਲਣ ਲੱਗ ਪਈ ਗਾਜਰ, ਤੇ ਗਾਜਰ ਵਾਹ ਵਾਹ ਟੁੱਟ ਗਈ ਆ। ਬਸ ਦੋ ਵੀ ਸਪਰੇਵਾਂ ਕਰਾਂਗੇ ਹੋਰ ਇਹਨੂੰ, ਉਹ ਤੁਹਾਨੂੰ ਦੱਸਾਂਗੇ। ਤੇ ਇੱਕ ਦੋ ਪ੍ਰੋਡਕਟ ਆਪਾਂ ਥੱਲੇ ਪਾਉਣੇ ਆ, ਉਹ ਵੀ ਦੱਸਾਂਗੇ ਕੀ ਪਾਉਣੇ ਆ। ਤੇ ਬਸ ਆਪਾਂ ਉਹੀ ਸੱਤਰ ਦਿਨ ਤੇ ਪਟਾਈ ਆਪਾਂ, ਸੱਤਰ ਕੀ ਦਿਨ ਦੀ ਗਾਜਰ ਜਦੋਂ ਹੋਗੀ ਪਟਾਈ ਸ਼ੁਰੂ ਹੋ ਜਾਣੀ ਜੀ ਆਪਣੀ। ਤੇ ਜ਼ਮੀਨ ਵਧੀਆ ਬਣੀ ਸੀ। ਬਾਕੀ ਖਾਦ ਖੁਰਾਕ ਤੇ ਸਪਰੇਵਾਂ, ਕਈ ਭਰਾ ਸਪਰੇਵਾਂ ਦਾ ਕਹਿੰਦੇ ਸੀਗੇ ਸਪਰੇਵਾਂ ਜਦੋਂ ਖਾਦ ਖੁਰਾਕ ਪਾਉਂਦੇ ਹਾਂ ਵੀ ਇੰਨਾ ਹੀ ਖਾਦ ਪਾ ਤੀ ਥੱਲੇ, ਖਾਦ ਤੇ ਚਲੋ ਪੈਣੀ ਹੁੰਦੀ। ਸਪਰੇਆਂ ਦਾ ਇਹ ਹੁੰਦਾ ਕਈ ਭਰਾ ਕਹਿੰਦੇ ਏਦੂੰ ਚੰਗਾ ਤੇ ਮੁੱਲ ਲੈ ਕੇ ਖਾ ਲਈਏ, ਪਰ ਉਹ ਚੱਕਰ ਇਹ ਹੁੰਦਾ ਸਪਰੇਅ ਦਾ ਰੈਜੀਡਿਊ ਵੇਖਣਾ ਹੁੰਦਾ ਨਾ ਕਿੰਨਾ ਚਿਰ ਰਹਿੰਦਾ। ਕਿਸੇ ਸਪਰੇਅ ਦਾ ਪੰਦਰਾਂ ਦਿਨ ਹੁੰਦਾ, ਕਿਸੇ ਦਾ ਦਸ ਦਿਨ ਹੁੰਦਾ। ਜਦੋਂ ਆਪਾਂ ਸਪਰੇਅ ਉਸ ਹਿਸਾਬ ਨਾਲ ਕਰਦੇ ਹਾਂ, ਰੈਜੀਡਿਊ ਖਤਮ ਹੋ ਜਾਣਾ ਜਿੰਨੇ ਜਿੰਨਾ ਆਪਾਂ ਪਟਾਈ ਕਰਨੀ ਜੀ। ਤੇ ਓਕੇ ਜੀ। ਤੇ ਸਪਰੇਵਾਂ ਕੋਈ ਆਪਾਂ ਕਿਹੜੀਆਂ ਜ਼ਹਿਰੀਲੀਆਂ ਕਰਨ ਦਾ ਬਹੁਤੀਆਂ, ਨਿੰਜਾ ਬੱਤੀ ਉੱਨੀ ਉੱਨੀ ਫਾਈਵ ਜੀ, ਇਹ ਤੇ ਕੋਈ ਹੈਗਾ ਹੀ ਨਹੀਂ, ਜ਼ਹਿਰ ਹੈਗਾ ਹੀ ਨਹੀਂ ਜੀ ਜਿਹੜੀਆਂ ਆਪਾਂ ਕਰਨ ਦਾ ਆ। ਬਾਕੀ ਗਾਂਹ ਵੀ ਜਿਹੜੀਆਂ ਕੀਤਾਂ ਦੱਸਾਂਗੇ ਜੀ। ਓਕੇ ਜੀ, ਧੰਨਵਾਦ।